ਜ਼ਿੰਦਗੀ ਮੁੱਕਦੀ ਜਾਂਦੀ ਐ, ਜਾਨ ਮੇਰੀ ਸੁੱਕਦੀ ਜਾਂਦੀ ਐ। ਜ਼ਿੰਦਗੀ ਮੁੱਕਦੀ ਜਾਂਦੀ ਐ, ਜਾਨ ਮੇਰੀ ਸੁੱਕਦੀ ਜਾਂਦੀ ਐ। ਰਹੀ ਨਾ ਹੋਸ਼ ਟਿਕਾਣੇ, ਹੁਣ ਨਬਜ਼ ਮੇਰੀ ਰੁਕਦੀ ਜਾਂਦੀ ਐ। ਰਹੀ ਨਾ ਹੋਸ਼ ਟਿਕਾਣੇ, ਹੁਣ ਨਬਜ਼ ਮੇਰੀ ਰੁਕਦੀ ਜਾਂਦੀ ਐ। ਦਿਲ ਹੌਕੇ ਭਰ ਭਰ ਰੋਂਦਾ ਏ, ਦਿਨ ਕਰਕੇ ਯਾਦ ਜਵਾਨੀ ਦੇ। ਦਿਲ ਹੌਕੇ ਭਰ ਭਰ ਰੋਂਦਾ ਏ, ਦਿਨ ਕਰਕੇ ਯਾਦ ਜਵਾਨੀ ਦੇ। ਰੁਕੀ ਨਾ ਕਿਸੇ ਤੋਂ ਵੀ ਜੋ ਹਰ ਦਮ ਉਹ ਰੁਕਦੀ ਜਾਂਦੀ ਐ। ਜ਼ਿੰਦਗੀ ਮੁੱਕਦੀ ਜਾਂਦੀ ਐ, ਜਾਨ ਮੇਰੀ ਸੁੱਕਦੀ ਜਾਂਦੀ ਐ। ਨਾ ਰੰਗ ਰਿਹਾ ਨਾ ਉਹ ਰੂਪ ਰਿਹਾ, ਪਰ ਪੈਰ ਵੀ ਬਾਟ ਨੂੰ ਛੱਡ ਚੱਲੇ। ਨਾ ਰੰਗ ਰਿਹਾ ਨਾ ਉਹ ਰੂਪ ਰਿਹਾ, ਪਰ ਪੈਰ ਵੀ ਬਾਟ ਨੂੰ ਛੱਡ ਚੱਲੇ। ਦਿਨੇ ਤਾਰੇ ਜੋ ਤੱਕਦੀ ਸੀ, ਨਜ਼ਰ ਉਹ ਮੁੱਕਦੀ ਜਾਂਦੀ ਐ। ਜ਼ਿੰਦਗੀ ਮੁੱਕਦੀ ਜਾਂਦੀ ਐ, ਜਾਨ ਮੇਰੀ ਸੁੱਕਦੀ ਜਾਂਦੀ ਐ। ਕੰਗ ਦੱਸੋ ਮੈਨੂੰ ਉਹ ਕੌਣ ਐ, ਜਿਹਦਾ ਇੱਥੋਂ ਜਾਣ ਨੂੰ ਜੀ ਕਰਦਾ। ਕੰਗ ਦੱਸੋ ਮੈਨੂੰ ਉਹ ਕੌਣ ਐ, ਜਿਸਦਾ ਇੱਥੋਂ ਜਾਣ ਨੂੰ ਜੀ ਕਰਦਾ। ਮੌਤ ਤੋਂ ਹਰ ਕੋਈ ਡਰਦਾ ਓਏ, ਜਿਉਂ ਜਿਉਂ ਢੁਕਦੀ ਜਾਂਦੀ ਐ। ਮੌਤ ਤੋਂ ਹਰ ਕੋਈ ਡਰਦਾ ਓਏ, ਜਿਉਂ ਜਿਉਂ ਢੁਕਦੀ ਜਾਂਦੀ ਐ। ਜ਼ਿੰਦਗੀ ਮੁੱਕਦੀ ਜਾਂਦੀ ਐ, ਜਾਨ ਮੇਰੀ ਸੁੱਕਦੀ ਜਾਂਦੀ ਐ। ਰਹੀ ਨਾ ਹੋਸ਼ ਟਿਕਾਣੇ, ਹੁਣ ਨਬਜ਼ ਮੇਰੀ ਰੁਕਦੀ ਜਾਂਦੀ ਐ। ਰਹੀ ਨਾ ਹੋਸ਼ ਟਿਕਾਣੇ, ਹੁਣ ਨਬਜ਼ ਮੇਰੀ ਰੁਕਦੀ ਜਾਂਦੀ ਐ।